ਦੇ ਵਿੱਚ ਆਉਣ। ਥੋੜੇ ਸਮੇਂ ਤੋਂ ਆਪਾਂ ਇੱਥੇ ਅਰਦਾਸ ਕਰਕੇ ਤੁਰਾਂਗੇ। ਜਿਹੜੇ ਦੂਜੇ ਵਰਕਰ ਆਪਣੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਕਿਸੇ ਨੇ ਵੀ ਅੱਗੇ ਨਹੀਂ ਜਾਣਾ, ਤੁਸੀਂ ਸਾਰਿਆਂ ਨੇ ਪੰਡਾਲ ਦੇ ਵਿੱਚ ਬਹਿਣਾ ਹੈ। ਸਾਰਿਆਂ ਨੂੰ ਮੇਰੀ ਆਵਾਜ਼ ਸੁਣਦੀ ਹੋਣੀ ਹੈ। ਬੇਨਤੀ ਹੈ, ਜਿਹੜੇ 111 ਜਥੇ ਤੋਂ ਵਰਕਰ, ਆਪਣੇ ਵਰਕਰ ਹੈ, ਆਗੂ ਹੈ, ਸਾਡੀਆਂ ਭੈਣਾਂ ਹੈ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਉਹ ਪੰਡਾਲ ਦੇ ਵਿੱਚ ਹੀ ਰਹਿਣ। ਇੱਥੇ ਆਪਾਂ ਕੋਈ ਭੀੜ ਨਹੀਂ ਕਰਨੀ, ਸ਼ਾਂਤਮਈ ਜਥਾ ਜਾਊਗਾ, ਸਤਨਾਮ ਜਾਪ ਕਰਦੇ ਜਾਵਾਂਗੇ, ਕੋਈ ਨਾਅਰੇ ਨਹੀਂ ਲਾਉਣੇ। ਡੱਲੇਵਾਲ ਸਾਹਿਬ ਨੂੰ ਅਪੀਲ ਹੈ ਆਪਾਂ ਨੂੰ ਸਾਰਿਆਂ ਨੂੰ ਕਿ ਸ਼ਾਂਤਮਈ ਰਹਿੰਦੇ ਹੋਏ ਆਪਾਂ 11 ਮਹੀਨੇ ਮੋਰਚੇ ਨੂੰ ਇੱਥੇ ਲੈ ਕੇ ਆਏ ਹਾਂ। ਸਰਕਾਰਾਂ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਕਿ ਭੜਕਾਇਆ ਜਾਵੇ, ਇਹਨਾਂ ਨੂੰ ਲੀਹ ਤੋਂ ਉਖੇੜਿਆ ਜਾਵੇ। ਮੇਰੀ ਬੇਨਤੀ ਹੈ, ਕਿਸੇ ਨੇ ਨਾਲ ਨਹੀਂ ਜਾਣਾ ਪ੍ਰਬੰਧਕ ਨੇ, ਕਿਉਂਕਿ ਜਿਹੇ ਜਿਹਾ ਯੁੱਗ ਹੈਗਾ ਹਰੇਕ ਦਾ ਹੀ ਅਨਸਰ ਵੀ ਮੈਂ ਫੋਟੋ ਖਿੱਚਾਂ, ਮੈਂ ਮੋਬਾਈਲ ਤੇ ਫੋਟੋ ਖਿੱਚਾਂ, ਇੱਥੇ ਖਿੱਚ ਲਓ ਜਿਹਨੇ ਖਿੱਚਣਾ ਹੈ। ਕਿਸੇ ਵੀ ਸਾਡੇ ਵਰਕਰ ਨੇ, ਜਿੰਨੇ ਵੀ ਜਾਂ ਆਪਣੇ ਸੋਸ਼ਲ ਮੀਡੀਆ ਵਾਲੇ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਮੇਰੀ ਅਪੀਲ ਹੈ, ਜਿਹਨੇ ਫੋਟੋ ਖਿੱਚਣੀ ਹੈ, ਸਿਰਫ 111 ਦਾ ਜਥਾ ਜਾਊਗਾ। ਉਹ ਸਾਰੇ ਆਪਦੇ ਸਤਨਾਮ ਜਾਪ ਕਰਦੇ ਜਿੱਥੇ ਆਪਣਾ ਮੋਰਚਾ ਸਮਾਪਤ ਹੁੰਦਾ ਹੈ, ਉਹਦੇ ਅੱਗੇ ਜਾ ਕੇ ਜਿਹੜੀ ਤਾਰ ਲੱਗੀ ਹੈ, ਉੱਥੇ ਆਪਾਂ ਗੱਦੇ ਵਿਛਾ ਕੇ ਉੱਥੇ ਬੈਠਾਂਗੇ, ਸ਼ਾਂਤਮਈ ਜਾ ਕੇ ਬੈਠਾਂਗੇ। ਦੂਜੇ ਜਿਹੜਿਆਂ ਨੂੰ ਬੇਨਤੀ ਹੈ ਮੇਰੀ, ਕਿਸੇ ਨੇ ਮਾਰਚ 'ਚ ਨਹੀਂ ਜਾਣਾ। ਜਿਹੜੇ 111, ਉਹਨਾਂ ਨੂੰ ਝੰਡੇ, ਆਪਣੀਆਂ ਲੋਈਆਂ, ਕੁਝ ਬੰਦੇ ਜਿਹੜੇ ਪਿੱਛੇ ਆ ਰਹੇ ਨੇ ਤਾਂ ਕੁਝ ਬੰਦੇ ਜਿਹੜੇ ਮੂਹਰੇ ਚਲੇ ਗਏ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਦੂਜੇ ਆ ਉਹਨਾਂ ਦਾ ਜ਼ਿਆਦਾ ਕੋਸ਼ਿਸ਼ ਨਾ ਕਰਨ। ਕਈ ਬਾਈ ਸਾਡੇ ਨਾਲ ਨਾਰਾਜ਼ ਹੋ ਕੇ ਆਏ ਨੇ ਵੀ ਸਾਡਾ ਨਾਂ ਲਿਖੋ। ਆਪਣੀ ਪ੍ਰਧਾਨ ਜੀ ਵੱਲੋਂ ਬੇਨਤੀ ਮੈਨੂੰ ਹੁਣੇ ਆਈ ਹੈ, ਮੈਂ ਉਹ ਅਪੀਲ ਕਰਨੀ ਹੈ ਵੀ ਕੱਲੇ ਸਾਡਾ 111 ਦਾ ਜਥਾ ਜਾਊਗਾ ਕੱਲਾ, ਦੂਜੇ ਨੇ ਸਾਰਿਆਂ ਨੇ ਪੰਡਾਲ 'ਚ ਰਹਿਣਾ ਹੈ। ਜਿਹੜੇ ਪ੍ਰਬੰਧਕ ਹੈ 10-15, ਉਹ ਉਹਨਾਂ ਨੂੰ ਮੇਰੀ ਬੇਨਤੀ ਹੈ, ਜਿਹੜੇ ਬਾਹਰ ਖੜੇ ਨੇ ਉਹ ਮੂਹਰੇ ਨਾ ਤੁਰ ਪੈਣ। ਹਰੇਕ ਦੀ ਕੋਸ਼ਿਸ਼ ਹੈ ਵੀ ਮੈਂ ਮੋਬਾਈਲ ਤੇ ਫੋਟੋ ਖਿੱਚ ਕੇ ਮੈਂ ਦਿਖਾਵਾਂ। ਉਹਨਾਂ ਨੂੰ ਮੇਰੀ ਅਪੀਲ ਹੈ, ਉਹ ਪੰਡਾਲ 'ਚ ਆਉਣ ਕੱਲੇ। ਆਪਣੇ ਜਿਹੜਾ ਜਥਾ ਹੈ ਉਹ ਆਪਾਂ ਲਿਸਟ ਬਣਾ ਲਈ, ਜਿਹੜੇ ਕੁਝ ਸਾਡੇ ਆਗੂ ਇੱਧਰ ਆ ਗਏ ਸੀਗੇ, ਕੁਝ ਉੱਥੇ ਮਗਰੋਂ ਪਹੁੰਚ ਜਾਣੇ ਆ। ਅਸੀਂ ਉਹਨਾਂ ਨੂੰ ਲਿਜਾਣਾ ਚਾਹੁੰਦਾ ਜਿਹਦੀ ਰਾਤ ਲਿਸਟ ਬਣੀ ਸੀ। ਦੂਜਿਆਂ ਤੋਂ ਮੈਂ ਮਾਫੀ ਚਾਹੁੰਦਾ ਕਿ ਜਿਹੜਾ 30-40 ਬੰਦੇ ਹੋਰ ਕਹਿੰਦੇ ਸਾਨੂੰ ਲੈ ਕੇ ਜਾਓ, ਉਹਨਾਂ ਨੂੰ ਮੇਰੀ ਅਪੀਲ ਹੈ। ਤੇ ਇੱਥੋਂ ਆਪਾਂ ਅਰਦਾਸ ਕਰਕੇ, ਸੁਖਜੀਤ ਸਿੰਘ ਮੇਰੇ ਕੋਲੇ ਆ ਗਏ ਨੇ।
ਇੰਨੀ ਮੇਰੀ ਬੇਨਤੀ ਹੈ ਕਿ ਜਿਹੜੇ ਆਪਣੇ ਗਾਹਾਂ ਮੂਹਰੇ ਗਏ ਹੋਣਗੇ ਬਾਰਡਰ ਦੇ ਬੰਦੇ ਆਪਣੇ, ਉਹਨਾਂ ਨੂੰ ਆਪਣੇ ਪ੍ਰਬੰਧਕ ਮੋੜ ਲੈਣਗੇ। ਤਾਂ ਕਿਸੇ ਨੇ ਨਹੀਂ ਜਾਣਾ, ਤੁਸੀਂ ਪੰਡਾਲ 'ਚ ਬੈਠਣਾ ਆ ਕੇ। ਖਾਸ ਕਰਕੇ ਇਹ ਅਪੀਲ ਡੱਲੇਵਾਲ ਸਾਹਿਬ ਵੱਲੋਂ ਆਈ ਹੈ ਕਿ ਵੀ ਜਿਹੜਾ ਜਥਾ ਉੱਥੇ ਬੈਠਣਾ ਹੈ ਮਰਨ ਵਰਤ ਤੇ, ਮੈਂ ਫੇਰ ਅਪੀਲ ਕਰਦਾ, ਹੁਣ ਤੁਸੀਂ ਸੁਣੋ ਸਾਰਿਆਂ ਨੂੰ, ਕੋਈ ਵੀ ਬੰਦਾ ਦਵਾਈ ਜਿਹਦੀ ਚੱਲਦੀ ਹੈ, ਇਹ ਤੋਂ ਬਾਅਦ ਦਵਾਈ ਨਹੀਂ ਲੈਣੀ, ਉਹ ਬੰਦਾ ਨਾ ਘਟਾ ਸਕਦਾ, ਕੋਈ ਜ਼ਰੂਰੀ ਨਹੀਂ। ਆਪਾਂ 111 ਕਹੇ ਨੇ, ਭਾਵੇਂ 100 ਰਹਿ ਜਾਣ, 50 ਰਹਿ ਜਾਣ, ਕਿਸੇ ਤੇ ਪ੍ਰੈਸ਼ਰ ਨਹੀਂ ਤੁਹਾਡਾ, ਆਪਦੀ ਮਨ ਮਰਜ਼ੀ ਨਾਲ ਜਾ ਰਹੇ ਹੋ ਨਾ। ਮੈਂ ਤੁਹਾਡੇ ਕਿਸੇ ਦੇ ਪ੍ਰਧਾਨ ਨੇ ਪ੍ਰੈਸ਼ਰ ਤਾਂ ਨਹੀਂ ਕਰਿਆ?
ਬੋਲੇ ਸੋ ਨਿਹਾਲ।
ਕੋਈ ਗੱਲ ਨਹੀਂ, ਬੰਦੇ ਭਾਵੇਂ 50 ਲੈ ਲਓ, 100 ਲੈ ਲਓ, ਪਰ ਇਮਾਨਦਾਰੀ ਨਾਲ ਮਾਨਸਿਕ ਤੌਰ ਤੇ ਜਿਵੇਂ ਡੱਲੇਵਾਲ ਸਾਹਿਬ ਬੈਠੇ ਨੇ, 52 ਦਿਨ ਹੋ ਗਏ, ਕੋਈ ਇਹ ਮਨ 'ਚ ਮੰਨ ਕੇ ਨਾ ਜਾਇਓ ਵੀ ਆਥਣ ਨੂੰ ਮੰਗ ਮੰਨ ਲੂ ਸਰਕਾਰ, ਪਤਾ ਨਹੀਂ 2 ਦਿਨ ਲਈ ਮੰਨ ਲੂ। ਐਦੂੰ ਜ਼ਿਆਦਾ ਤਕਲੀਫ ਆ ਸਕਦੀ ਹੈ। ਤਾਂ ਐਵੇਂ ਨਹੀਂ ਕਿ ਜੇ ਕਿਸੇ ਨੇ ਨਾਂ ਕਟਾਉਣਾ ਜਾਂ ਕਰਨਾ, ਅਰਦਾਸ ਤੋਂ ਪਹਿਲਾਂ ਕਟਾਇਆ ਜਾ ਸਕਦਾ। ਜਦੋਂ ਅਰਦਾਸ ਹੋ ਗਈ, ਤੁਰ ਪਏ, ਇਹ ਫਿਰ ਤੁਹਾਡੀ ਮਰਜ਼ੀ। ਮਰਨ ਵਰਤ ਇੱਕ ਹੈ, ਸਰਕਾਰ ਤੁਹਾਨੂੰ ਅਰੈਸਟ ਕਰੇ, ਤਿਆਰ ਹੋ? ਸਰਕਾਰ ਗੋਲੀ ਮਾਰੇ, ਸਰਕਾਰ ਆਪ ਨੂੰ ਗਏ ਛੱਡੇ ਤੁਹਾਡੇ ਤੇ, ਤੁਸੀਂ ਸ਼ਾਂਤਮਈ ਰਹਿਣਾ। ਤੁਹਾਡੇ ਮੂੰਹ ਚੋਂ ਸਤਨਾਮ ਦਾ ਜਾਪ ਹੋਣਾ ਚਾਹੀਦਾ, ਕੋਈ ਭੜਕਾਊ ਨਾਅਰਾ ਨਹੀਂ ਲਾਉਣਾ। ਆ ਜਿਹੜਾ ਜੈਕਾਰਾ ਉਦੋਂ ਛੱਡਿਓ ਜਦੋਂ ਜਾ ਕੇ ਚੱਲ ਕੇ ਬੈਠ ਗਏ, ਠੀਕ ਹੈ? ਇੰਨੀ ਮੇਰੀ ਅਪੀਲ ਹੈ ਸਾਰਿਆਂ ਨੂੰ। ਸੁਣ ਗਈ ਹੋਣੀ ਹੈ, ਜਿਹੜੇ ਦੂਜੇ ਆਪਣੇ ਵਰਕਰ ਹੈ, ਆਗੂ ਹੈ, ਪ੍ਰਬੰਧਕ ਹੈ, ਉਹ ਸਾਰੇ ਪੰਡਾਲ 'ਚ ਰਹਿਣ, ਇੱਥੇ ਸਟੇਜ ਚੱਲੂਗੀ, ਤੁਸੀਂ ਸਤਨਾਮ ਜਾਪ ਕਰਦੇ। ਮੈਂ ਬੇਨਤੀ ਕਰਦਾ ਆਪਣੇ ਸਿੰਘ ਸਾਹਿਬਾਨ ਨੂੰ ਕਿ ਉਹ ਅਰਦਾਸ ਕਰਾਉਣ, ਅਰਦਾਸ ਕਰਕੇ ਜਿਹੜਾ ਜਥਾ ਆਪਣਾ ਉਹ ਬਾਰਡਰ ਵੱਲ ਨੂੰ ਤੁਰੂਗਾ। ਆਓ ਜੀ ਬਾਬਾ ਜੀ। ਖੜੇ ਹੋ ਜਾਓ ਸਾਰੇ। ਦੂਜੇ ਬੰਦੇ ਘਟਾ ਲਓ, ਬੰਦੇ ਭੇਜੋ ਮੂਹਰੇ, ਜਿਹੜੇ ਬੰਦੇ ਮੂਹਰੇ ਰਸਤਾ।
ਭਾਜੀ, ਉਧਰ ਉੱਚੇ, ਉਧਰ ਖੜੋ ਤੁਸੀਂ ਨਾਲ। ਫੋਟੋ ਸਾਰੇ ਇਕੱਠੀ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕਾਕਾ ਸਿੰਘ ਕੋਟੜਾ ਜੀ ਨੇ ਬੇਨਤੀਆਂ ਕੀਤੀਆਂ, ਸਾਰਿਆਂ ਨੇ ਧਿਆਨ ਨਾਲ ਸੁਣੀਆਂ। ਸੋ ਹੁਣ ਆਪਾਂ ਜੋ ਕੋਈ ਵੀ ਫੈਸਲਾ ਲੈਂਦੇ ਆ, ਕੋਈ ਵੀ ਅੱਗੇ ਵਧਣਾ ਇਕੱਠ ਦੇ ਵਿੱਚ ਪ੍ਰੋਗਰਾਮ ਕਰਦੇ ਹਾਂ, ਪਹਿਲਾਂ ਗੁਰੂ ਮਹਾਰਾਜ ਦੀ ਆਗਿਆ ਲੈਣੀ ਬਹੁਤ ਜ਼ਰੂਰੀ ਆ, ਜਿਸ ਕਰਕੇ ਆਪਾਂ ਅਰਦਾਸ ਬੇਨਤੀ ਕਰਕੇ ਇੱਥੋਂ ਅੱਗੇ ਵੱਲ ਬਾਰਡਰ ਵੱਲ ਜੋ ਮਰਨ ਵਰਤ ਸ਼ੁਰੂ ਹੋਣਾ, ਚਾਲੇ ਪਾਉਣੇ ਨੇ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਅਰਦਾਸ ਕਰਕੇ ਉਸ ਤੋਂ ਉਪਰੰਤ ਜੋ ਪ੍ਰਧਾਨ ਜੀ ਨੇ ਬੋਲਿਆ, ਆਪਾਂ ਅੱਗੇ ਵੱਲ ਬਾਰਡਰ ਵੱਲ ਵਧਣਾ। ਹੁਣ ਸਾਰਿਆਂ ਨੂੰ ਬੇਨਤੀ ਆ ਕਿ ਅਰਦਾਸ ਬੇਨਤੀ ਕਰਨੀ ਆ ਸਾਰਿਆਂ ਨੇ, 5-4 ਮਿੰਟ ਚੁੱਪ ਦਾ ਦਾਨ ਜ਼ਰੂਰ ਬਖਸ਼ਣਾ। ਸੋ ਅਰਦਾਸ ਕਰਦੇ ਹਾਂ ਆਪਾਂ, ਬੇਨਤੀ ਹੈ ਸਾਰਿਆਂ ਨੂੰ ਕਿ ਚੁੱਪ ਦਾ ਦਾਨ ਜ਼ਰੂਰ ਕਿਰਪਾ ਕਰਕੇ ਬਖਸ਼ਣਾ।
ਉਹਨੂੰ ਛੱਡ ਦਿਓ ਉਹਨੂੰ, ਬਾਈਟ ਬੂਟ ਦੇਣੀ।
ਤੁਮ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਦੁਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੈ ਤਾਂ ਆਨੈ ਰਾਸ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਦੁਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਨੇ ਰਾਸ। ਕੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨਾ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਗੁਰੂ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਸਹਾਇ। ਦਸੋਂ ਪਾਤਸ਼ਾਹੀਆਂ ਦੀ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਬੋਲਣਾ ਜੀ।
ਵਾਹਿਗੁਰੂ, ਵਾਹਿਗੁਰੂ।
ਗੁਰੂ ਸਾਹਿਬ ਜੀ ਦੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ।
ਵਾਹਿਗੁਰੂ, ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦੋ ਕੰਧ ਕਟਵਾਈ, ਖੋਪਰੀਆਂ ਲੁਹਾਈਆਂ, ਚਰੱਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਵਾਏ ਗਏ, ਪੁੱਠੀਆਂ ਖੱਲਾਂ ਲੁਹਾਈਆਂ, ਉਬਲੀਆਂ ਦੇਗਾਂ ਚ ਉਬਾਲੇ ਖਾਧੇ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਦੇ ਨਾਲ ਨਿਭਾਈ।
ਆਪ ਜੀ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਕਰਨਾ। ਸਿੰਘਾਂ ਸਿੰਘਣੀਆਂ ਭਜੰਗੀਆਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ। ਵਾਹਿਗੁਰੂ, ਵਾਹਿਗੁਰੂ। ਪੰਜੋਂ ਤਖਤਾਂ ਸਰਬੱਤ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ। ਵਾਹਿਗੁਰੂ, ਵਾਹਿਗੁਰੂ। ਇਸ ਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿੱਤ ਆਵੇ ਚਿਤਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਹਿਤ ਦੇਗ ਤੇਗ ਫਤਿਹ। ਮਿਰਤ ਕੀ ਪੈਜ ਪੰਥ ਕੀ ਜੀਤ ਰਹੇ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ। ਵਾਹਿਗੁਰੂ, ਵਾਹਿਗੁਰੂ। ਆਪ ਜੀ ਦੇ ਸਿੱਖਾਂ ਨੂੰ ਬਖਸ਼ੋ ਜੀ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਨਾਮ ਦਾਨ, ਦਾਨਾਸਰ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਬੋਲਣਾ ਜੀ। ਵਾਹਿਗੁਰੂ, ਵਾਹਿਗੁਰੂ। ਆਪ ਜੀ ਦੇ ਸਿੱਖ ਸੇਵਕਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਇਹ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਗੁਰਦੁਆਰਾ ਗੁਰਧਾਮਾਂ ਨੂੰ ਜਿਨ੍ਹਾਂ ਨੂੰ ਪਿਆਰੇ ਪੰਥ ਤੋਂ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਗਤਿਆਂ ਦੇ ਗਤ, ਨਿਰਪੱਤਾਂ ਦੇ ਪੱਤ ਸਤਿਗੁਰੂ। ਧੰਨ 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 ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ। ਇਸ ਟਾਈਮ ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਦੋਦੜੀ ਪ੍ਰਾਰਥਨਾ ਮਹਾਰਾਜ ਸੱਚੇ ਪਾਤਸ਼ਾਹ, ਜਾਣੀ ਜਾਣ ਪਰਮੇਸ਼ਰ ਜੀਓ, ਆਪ ਜੀ ਦੀ ਕਿਰਪਾ ਸਦਕਾ ਜੋ ਲੰਮੇ ਸਮੇਂ ਤੋਂ ਮੰਨੀਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਖਨੌਰੀ ਬਾਰਡਰ ਤੇ ਮੋਰਚਾ ਚੱਲ ਰਿਹਾ। ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੇ ਸਿੱਖ ਸੇਵਕ ਦਾਸ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ 26 ਨਵੰਬਰ ਤੋਂ ਲੈ ਕੇ ਅੱਜ ਤੱਕ ਮਰਨ ਵਰਤ ਸ਼ੁਰੂ ਕੀਤਾ ਮੰਨੀਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ। ਸੱਚੇ ਪਾਤਸ਼ਾਹ, ਉਸ ਯੋਧੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਸੁਖ ਸ਼ਾਂਤੀ ਬਖਸ਼ਣੀ, ਦੇਹ ਅਰੋਗਤਾ ਬਖਸ਼ਣੀ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣਾ। ਸਾਰੀਆਂ ਸਿੱਖ ਸੰਗਤਾਂ ਦਾ ਆਪਸ ਦੇ ਵਿੱਚ ਏਕਤਾ, ਇਤਫਾਕ, ਮੇਲ ਮਿਲਾਪ ਬਣਾਈ ਰੱਖਣਾ, ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੀ ਕਿਰਪਾ ਅਨੁਸਾਰ ਅੱਜ 111 ਜਥਾ ਸੱਚੇ ਪਾਤਸ਼ਾਹ ਮਰਨ ਵਰਤ ਤੇ ਬੈਠਣ ਲਈ ਤਿਆਰ ਬਰ ਤਿਆਰ ਆ। ਖਨੌਰੀ ਬਾਰਡਰ ਵੱਲ ਚਾਲੇ ਪਾਉਣ ਦੀ ਤਿਆਰੀ ਹੈ। ਸੱਚੇ ਪਾਤਸ਼ਾਹ, ਇਸ ਜਥੇ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਸੁਖ ਸ਼ਾਂਤੀ ਬਖਸ਼ਣੀ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣਾ, ਹਰ ਸਮੇਂ ਅੰਗ ਸੰਗ ਸਹਾਈ ਹੋ ਕੇ ਦਾਤਾ ਜੀ ਮਦਦ ਕਰਨੀ, ਰੱਖਿਆ ਕਰਨੀ, ਸੱਚੇ ਪਾਤਸ਼ਾਹ ਅੰਗ ਸੰਗ ਰਹਿਣਾ। ਆਪਦੇ ਜਥੇ ਨੂੰ ਕਿਰਪਾ ਕਰੋ, ਬਖਸ਼ੋ ਆਗਿਆ, ਅੱਗੇ ਵੱਲ ਜੰਗ, ਮੈਦਾਨੇ ਜੰਗ ਵੱਲ ਵਧਣ ਦੀ ਆਗਿਆ ਬਖਸ਼ੋ, ਸਮਰੱਥਾ ਤਾਕਤ ਬਖਸ਼ੋ, ਹਰ ਇੱਕ ਜ਼ਬਰ ਜ਼ੁਲਮ ਦੇ ਨਾਲ ਲੜਨ ਦੀ ਤਾਕਤ ਸੁਰੱਖਿਆ ਬਖਸ਼ੋ ਮਹਾਰਾਜ। ਕਰੋ ਕਿਰਪਾ 111 ਜਥੇ ਨੂੰ ਆਪਦੀ ਸੰਗਤ ਆਪਦੇ ਹੁਕਮਨਾਮੇ ਅਨੁਸਾਰ ਆਗਿਆ ਦਿਓ, ਚੱਲਣ ਦੀ ਆਗਿਆ ਬਖਸ਼ੋ। ਕਰੋ ਕਿਰਪਾ, ਜੋ ਤੇਰੇ ਦਰ ਆਵੇ ਸੋ ਰਾਜੀ ਜਾਵੇ, ਅੜੇ ਸੋ ਝੜੇ, ਸਰਨ ਪਰੇ ਸੋ ਤਰੇ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਆਗਿਆ ਭਈ ਅਕਾਲ ਕੀ। ਕੌਣ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਸ਼ਰਧਾ ਕਰ ਕੋ ਚਿਤਵੈ, ਕੋ ਸ਼ਬਦ ਰਾਜ ਕਰੇਗਾ ਖਾਲਸਾ, ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੈ, ਜੋ ਸ਼ਰਧਾ ਕਰ ਸੇਵੈ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਬੇਨਤੀ ਆ ਕਿ ਕੁਝ ਬੇਨਤੀ, ਇੱਕ ਦੋ ਮਿੰਟ ਕਾਕਾ ਸਿੰਘ ਜੀ ਕੋਟੜਾ, ਸੂਬਾ ਜਨਰਲ ਸਕੱਤਰ, ਉਹ ਕਰਨਗੇ।
ਮੈਂ ਫੇਰ ਦੁਬਾਰਾ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਜਥੇ ਤੋਂ ਬਾਅਦ ਸਾਡੀਆਂ ਭੈਣਾਂ, ਸਾਡੇ ਨੌਜਵਾਨ, ਉਹ ਪੰਡਾਲ 'ਚ ਹੀ ਰਹਿਣ, ਅੱਗੇ ਕਿਸੇ ਨੇ ਨਹੀਂ ਜਾਣਾ। ਉਹ ਕੋਈ ਤਮਾਸ਼ਾ ਨਹੀਂ। ਆਪਾਂ ਆਪਦੀਆਂ ਮੰਗਾਂ ਲਾਗੂ ਕਰਵਾਉਣ ਲਈ 111 ਦਾ ਜਥਾ ਮਰਨ ਵਰਤ ਤੇ ਬਹਾਉਣ ਲੱਗੇ ਆ। ਇਹ ਸਵਾਲ ਸੀ ਆਪਣੇ ਲਈ, ਤੁਸੀਂ ਵੀ ਸਾਰੇ ਸਮਝ ਲਿਓ ਕਿ ਡੱਲੇਵਾਲ ਸਾਹਿਬ ਬੈਠੇ ਨੇ, ਸੋਨੂੰ ਕੀ ਲੋੜ ਪਈ ਜਥਾ ਤੋਰਨ ਦੀ?
ਡੱਲੇਵਾਲ ਸਾਹਿਬ ਦੀ ਭਾਵਨਾ ਹੈ ਕਿ ਮੈਂ ਪੂਰੇ ਦੇਸ਼ ਦੇ ਕਿਸਾਨਾਂ ਦੀ ਝੋਲੀ 'ਚ MSP guarantee ਕਾਨੂੰਨ ਬਣਵਾ ਕੇ ਪਾ ਦਿਆਂ, ਭਾਵੇਂ ਮੇਰੀ ਸ਼ਹੀਦੀ ਹੋਵੇ। ਪਰ ਆਪਾਂ ਸੋਚਿਆ ਸਾਰਿਆਂ ਨੇ ਕਿ ਡੱਲੇਵਾਲ ਸਾਹਿਬ ਪੂਰੇ ਦੇਸ਼ ਲਈ ਸੋਚ ਰਹੇ ਨੇ, ਤਾਂ ਅਸੀਂ ਵੀ ਉਹਨਾਂ ਲਈ ਕੀ ਕਰ ਰਹੇ ਹਾਂ? ਅਸੀਂ ਰੋਜ਼ ਦਿਨ ਹੀ ਗਿਣ ਰਹੇ ਹਾਂ, ਤਾਂ ਕਿਉਂ ਨਾ ਅਸੀਂ ਵੀ ਇਹ ਕਦਮ ਚੁੱਕ ਕੇ ਅਸੀਂ ਸਰਕਾਰ ਤੋਂ ਮੰਗਾਂ ਲਾਗੂ ਕਰਵਾ ਕੇ ਜਿਉਂਦੇ ਹੋਏ ਡੱਲੇਵਾਲ ਦੀ ਝੋਲੀ 'ਚ ਪਾਈਏ। ਇਸ ਲਈ ਜਥਾ ਆਪਾਂ ਤੋਰ ਰਹੇ ਹਾਂ ਤੇ ਸਾਰਿਆਂ ਨੇ ਜਾਬਤੇ 'ਚ ਰਹਿਣਾ, ਜਾਪ ਕਰਦੇ ਜਾਣਾ। ਮੇਰੇ ਤੋਂ ਪਹਿਲਾਂ ਜਿਹੜੇ ਇਹ ਜਥੇ ਦੀ ਅਗਵਾਈ ਆਪਣੇ ਸਾਰੇ ਜ਼ਿਲ੍ਹਾ ਪ੍ਰਧਾਨ, ਜਨਰਲ ਸਕੱਤਰ, ਦੂਜੇ ਫੋਰਮਾਂ ਦੇ ਆਗੂ ਨੇ, ਸੁਖਜੀਤ ਸਿੰਘ ਦਾ ਜਿਹੜਾ ਨੰਬਰ ਸੀਗਾ ਕਿ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਹਨਾਂ ਦਾ ਨੰਬਰ ਸੀਗਾ। ਆਪਾਂ ਬੈਠੇ ਵੀ ਉਸ ਜਗ੍ਹਾ ਤੇ ਜਿੱਥੇ ਡੱਲੇਵਾਲ ਸਾਹਿਬ ਨੂੰ ਇੱਥੋਂ ਗ੍ਰਿਫਤਾਰ ਕਰ ਲਿਆ ਸੀ। ਪਰ ਹੁਣ ਜਿਹੜਾ ਫੈਸਲਾ ਮਨ ਦੇ ਵਿੱਚ ਆਇਆ ਸੁਖਜੀਤ ਸਿੰਘ ਦੇ ਵੀ ਜੇ ਮੈਂ ਮਰਨ ਵਰਤ ਤੇ ਬੈਠਣਾ ਹੀ ਹੈ ਤਾਂ ਮੈਂ ਡੱਲੇਵਾਲ ਸਾਹਿਬ ਦੇ ਜਿਉਂਦੇ ਹੀ ਬੈਠਾ, ਤਾਂ ਮੈਂ ਉਹਨੂੰ ਬਚਾਉਣ ਲਈ ਬੈਠਾ। ਤਾਂ ਉਹ ਮੈਂ ਬੇਨਤੀ ਕਰੂੰਗਾ ਕਿ 2 ਮਿੰਟ ਤੁਹਾਨੂੰ ਅਪੀਲ ਕਰਕੇ ਆਪਾਂ ਦੋ ਦੋ ਜਣਿਆਂ ਨੇ ਲਾਈਨ 'ਚ ਜਾਣਾ, ਕਾਹਲ ਨਹੀਂ ਕਰਨੀ, ਲਾਈਨ ਬਣਾ ਕੇ ਪੂਰੇ ਜਾਬਤੇ ਜਾਣਾ। ਦੂਜਾ ਨੂੰ ਮੈਂ ਫਿਰ ਬੇਨਤੀ ਕਰਦਾ, ਪੰਡਾਲ ਬਣਾਵਾਂਗੇ, ਪੰਡਾਲ 'ਚ ਸਟੇਜ ਲਾਵਾਂਗੇ, ਇੱਥੋਂ ਜਾਮ ਕਰਵਾ ਕੇ ਇਹ ਜਿਹੜਾ ਆਪਣਾ ਸੜਕ ਹੈਗੀ, ਉਹ ਜੇ ਉਹਦੇ ਮੂਹਰੇ ਕੋਈ ਵਹੀਕਲ ਵੀ ਹੈਗਾ ਜਾਂ ਕੋਈ ਸਾਡੇ ਕਿਸਾਨ ਖੜੇ ਵੀ ਹੈ, ਉਹ ਸਾਈਡ ਤੇ ਹੋ ਜਾਣ। ਜੇ ਕੋਈ ਮੂਹਰੇ ਬਾਰਡਰ ਤੇ ਗਿਆ, ਉਹਨਾਂ ਨੂੰ ਬੇਨਤੀ ਹੈ ਪਿੱਛੇ ਪੰਡਾਲ 'ਚ ਆ ਜਾਣ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਕਾ ਸਿੰਘ ਕੋਟਲਾ ਨੇ ਸਾਨੂੰ ਸਾਰੀਆਂ ਗੱਲਾਂ ਤੋਂ ਜਾਣੂ ਕਰਵਾ ਦਿੱਤਾ ਔਰ ਦਾਸ ਨੂੰ ਇਹ ਸੇਵਾ ਮਿਲੀ ਆ ਇਸ ਜਥੇ ਦੀ ਅਗਵਾਈ ਕਰਨ ਲਈ। ਮੇਰੀ ਬੇਨਤੀ ਹੈ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ, ਮੇਰੇ ਤੋਂ ਉਮਰ ਵਿੱਚ ਹੀ ਸਾਰੇ ਕਈ ਵੱਡੇ ਹੋਣਗੇ, ਬੜੇ ਨੌਜਵਾਨ ਵੀ ਹੋਣਗੇ, ਜੋਸ਼ ਵੀ ਹੋਊਗਾ ਔਰ ਮੇਰੇ ਬਰਾਬਰ ਦੇ ਸਾਥੀ ਵੀ ਹੋਣਗੇ। ਆਪਾਂ ਇੱਕ ਜਾਬਤਾ ਦਿਖਾਉਣਾ ਅੱਜ। ਉਹ ਜਾਬਤਾ ਇਹ ਦਿਖਾਉਣਾ ਕਿ ਫੋਰਸਾਂ ਖੜੀਆਂ ਨੇ। ਅਗਰ ਆਪਾਂ ਉੱਥੇ ਭੜਕਣ ਜਾਵਾਂਗੇ, ਇੱਕ ਦੂਜੇ ਅੱਗੇ ਭੱਜਾਂਗੇ, ਕੋਈ ਫੋਟੋ ਲਾਉਣ ਦੀ ਕੋਸ਼ਿਸ਼ ਕਰਨਾ, ਫੋਟੋ ਆਪਣੇ ਆਪ ਆ ਜਾਣੀ ਆ। ਜਿਹੜਾ ਕਾਰਜ ਕਰਨ ਵਾਸਤੇ ਤੁਸੀਂ ਜਾ ਰਹੇ ਹੋ, ਤੁਹਾਡੀ ਫੋਟੋ ਇੱਥੇ ਨਹੀਂ, ਤੁਹਾਡੀ ਫੋਟੋ ਪੂਰੇ ਹਿੰਦੁਸਤਾਨ, ਪੂਰੇ ਦੁਨੀਆ 'ਚ ਘੁੰਮਣੀ ਆ ਕਿ 111 ਜਥਾ ਉੱਥੇ ਬੈਠਾ ਹੋਇਆ। ਮੇਰੀ ਬੇਨਤੀ ਸਾਰਿਆਂ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਔਰ ਆਪਣੇ ਸਾਥੀਆਂ ਨੂੰ ਬੇਨਤੀ ਆ ਕਿ ਆਪਾਂ ਜਿਸ ਤਰ੍ਹਾਂ ਦੋ ਲਾਈਨ ਤੇ ਜਾਣਾ ਇੱਥੋਂ, ਦੋ ਲਾਈਨ ਦੇ ਵਿੱਚ ਇੱਕ ਦੂਜੇ ਅੱਗੇ ਲੰਘਣ ਦੀ ਜਿਹੜੀ ਦੌੜ ਨਾ ਹੋਵੇ।
ਔਰ ਦੌੜ ਅਗਰ ਲਾਉਣੀ ਆ, ਆਪਾਂ ਆਪਣੇ ਸਬਰ ਨੂੰ ਲਾਈਏ। ਅਗਰ ਉੱਥੇ ਅੱਗੇ ਪ੍ਰਸ਼ਾਸਨ ਖੜਾ ਵਾ, ਅਗਰ ਉਹ ਤੁਹਾਡੇ ਲਈ ਕੋਈ ਜ਼ਬਰ ਕਰਦਾ ਵਾ, ਉੱਥੇ ਪੁੱਠੇ ਹੋ ਕੇ ਲੰਮੇ ਪੈ ਜਾਓ, ਡਾਂਗਾਂ ਖਾਣ ਵਾਸਤੇ ਤਿਆਰ ਹੋ ਜਾਓ। ਉਹ ਤੁਹਾਡਾ ਸਬਰ ਆ, ਉਹ ਆਪਾਂ ਦਿਖਾਉਣਾ ਉੱਥੇ, ਉਹ ਜਾਬਤਾ ਦਿਖਾਉਣਾ। ਮੇਰੀ ਬੇਨਤੀ ਆ, ਜਿਸ ਤਰ੍ਹਾਂ ਕਾਕਾ ਜੀ ਆ, ਬਾਕੀ ਵਲੰਟੀਅਰ ਜਿੰਨੇ ਵੀ ਨੇ, ਇੱਕ ਦੂਜੇ ਤੋਂ ਅੱਗੇ ਭੱਜ ਕੇ ਫੋਟੋ ਲਾਉਣੀ, ਕੁਛ ਕਰਨਾ, ਇਹ ਨਹੀਂ। ਆਪਾਂ ਉੱਥੇ ਜਾਣਾ, ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਵੀ ਹੋਣੀ ਆ, ਹੋ ਸਕਦਾ ਉਹ ਸਾਨੂੰ ਧੱਕਣ ਵੀ ਪਿੱਛੇ ਨੂੰ, ਲੇਕਿਨ ਡੰਡਾ ਕਿਸੇ ਨੇ ਨਹੀਂ ਮਾਰਨਾ ਉਹਨਾਂ ਦੇ। ਆਪਣੇ ਵੱਲੋਂ ਡੱਲੇਵਾਲ ਸਾਹਿਬ ਵੱਲੋਂ ਬੇਨਤੀ ਆ, ਸਵੇਰ ਨੂੰ ਸੱਦਿਆ ਸੀ ਉਹਨਾਂ ਨੇ ਕਿ ਤੇਰੀ ਜ਼ਿੰਮੇਵਾਰੀ ਲੱਗੀ ਆ ਇਹਨਾਂ 111 ਦੇ ਜਥੇ ਨੂੰ ਸੰਭਾਲਣਾ, ਕਿਸੇ ਦੇ ਕੋਈ ਸੱਟ ਫੇਟ ਨਹੀਂ ਲੱਗਣੀ ਚਾਹੀਦੀ, ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਸੋ ਮੈਂ ਉਹਨਾਂ ਨਾਲ ਵਾਅਦਾ ਕਰਕੇ ਆਇਆ ਵਾਂ ਔਰ ਆਪਾਂ ਸਾਰੇ ਜਿੰਨੇ ਵੀ ਜਾ ਰਹੇ ਆ, ਸਾਰੇ ਡੱਲੇਵਾਲ ਸਾਹਿਬ ਨੂੰ ਜਵਾਬਦੇਹ ਆ। ਉਹਨਾਂ ਦੀ ਜਿਹੜੀ ਆ ਤਪੱਸਿਆ ਵਾ 51 ਦਿਨ ਦੀ, ਉਹਦੇ ਵਿੱਚ ਆਪਾਂ ਨੂੰ ਹੌਸਲਾ ਦੇਣ ਵਾਸਤੇ ਇੱਕ ਆਪਣੇ ਆਪ ਨੂੰ ਜਿਹੜਾ ਪੇਸ਼ ਕਰ ਰਹੇ ਹਾਂ ਉਹਨਾਂ ਦੇ ਸਾਹਮਣੇ ਕਿ ਤੁਹਾਡੀ ਜਿਹੜਾ ਅਸੀਂ ਲੜਨ ਵਾਸਤੇ ਤਿਆਰ ਹਾਂ। ਕੀ ਆਪਾਂ ਜਾਬਤੇ ਜਾਵਾਂਗੇ? ਜਿਹੜਾ ਜਥਾ ਜਾ ਰਿਹਾ, ਕੋਈ ਅੱਗੇ ਭੱਜਣ ਦੀ ਲੋੜ ਨਹੀਂ ਆ। ਤੇ ਆਖੋ ਤੁਸੀਂ ਸਾਰੇ ਅੱਗੇ ਜਾਓ, ਮੈਂ ਸਭ ਤੋਂ ਪਿੱਛੇ ਆਉਣਾ। ਜੇ ਤੁਹਾਨੂੰ ਲੱਗਦਾ ਕਿ ਅਸੀਂ ਅੱਗੇ ਜਾਣਾ, ਮੈਂ ਸਭ ਤੋਂ ਪਿੱਛੇ ਆਵਾਂ, ਤੁਸੀਂ ਅੱਗੇ ਤੁਰੇ ਜਾਓ। ਜਦੋਂ ਮੈਨੂੰ ਕਹੋਗੇ ਕਿ ਆ ਜਾਓ ਅੱਗੇ, ਪ੍ਰਧਾਨ ਜੀ ਨਾਲ ਆ ਜਾਊਗਾ। ਪਰ ਮੇਰੀ ਬੇਨਤੀ ਹੈ ਕਿ ਆਪਾਂ ਦੋ ਲਾਈਨਾਂ ਬਣਾ ਕੇ ਸਤਿਨਾਮ ਵਾਹਿਗੁਰੂ ਜਾਪ ਉੱਥੇ ਹੋਣਾ ਚਾਹੀਦਾ, ਨਾਅਰਾ ਕੋਈ ਨਹੀਂ ਮਾਰੂਗਾ। ਨਾਅਰੇ ਜਦੋਂ ਮਾਰਨੇ ਹੋਣਗੇ, ਉਦੋਂ ਮੈਂ ਹੀ ਸ਼ੁਰੂ ਕਰਾਂਗਾ ਕਿ ਕਿਹੜੇ ਨਾਅਰੇ ਮਾਰਨੇ ਆ। ਆਪਾਂ ਜਿਹੜੇ ਪ੍ਰਸ਼ਾਸਨ ਵਾਲੇ ਖੜੇ ਨੇ, ਉਹ ਵੀ ਕਿਸੇ ਧੀ ਪੁੱਤ ਨੇ, ਕਿਸੇ ਕਿਸਾਨ ਦੇ ਪੁੱਤ ਨੇ, ਕਿਸੇ ਮਜ਼ਦੂਰ ਦੇ ਪੁੱਤ ਨੇ, ਕਿਸੇ ਕਾਰਪੋਰੇਟ ਦੇ ਪੁੱਤ ਨਹੀਂ ਹੈ। ਆਪਾਂ ਕੋਈ ਲੜਾਈ ਕਰਨ ਨਹੀਂ ਜਾ ਰਹੇ, ਆਪਾਂ ਆਪਣੇ ਸਬਰ ਦਾ ਇਮਤਿਹਾਨ ਦੇਣ ਵਾਸਤੇ ਜਾ ਰਹੇ ਹਾਂ। ਸੋ ਸਾਰੇ ਇੱਥੇ ਰਹੋ। ਜਿਹੜੇ ਬਜ਼ੁਰਗ ਨੇ ਮੇਰੇ ਤੋਂ ਤੁਹਾਡੇ ਉਹਨਾਂ ਦੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜ਼ਰੂਰ ਇਹਨਾਂ ਦਾ ਸਾਥ ਦੇਣ, ਨੌਜਵਾਨ ਜਿਹੜਾ ਉਹ ਕੰਟਰੋਲ ਕਰਨ ਔਰ ਭੱਜ ਦੌੜ ਨਾ ਹੋਵੇ। ਹੁਣ ਮੈਂ ਜੇ ਤੁਸੀਂ ਆਖੋ ਮੈਂ ਅੱਗੇ ਲੱਗਣਾ, ਤੁਸੀਂ ਲੱਗਣਾ ਅੱਗੇ। ਦੋ ਲਾਈਨਾਂ ਦੇ ਵਿੱਚ ਦੋ ਲਾਈਨਾਂ ਪਿੱਛੇ ਆਉਣਾ, ਸਤਿਨਾਮ ਵਾਹਿਗੁਰੂ ਜਾਪ ਕਰਦੇ ਕਰਦੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਖੜੋ, ਤੁਹਾਡੇ ਮੂਹਰੇ ਸੁਖਬੀਰ ਆਊਗਾ, ਤੁਸੀਂ ਇੱਥੇ ਖੜੇ ਰਹੋਗੇ। ਇੱਕ ਮੇਰੀ ਬੇਨਤੀ ਹੈ, ਜਿਹੜੇ ਡਾਕਟਰ ਨੇ ਆਪਣੇ, ਉਹ ਇੱਕ ਟੀਮ ਆਪਦੀ ਨਾਲ ਤੁਰੇ ਜਾਵੇ, ਡਾਕਟਰਾਂ ਦੀ ਟੀਮ। ਜਿਹੜੇ ਆਪਣੇ ਸਵੈਰਾਮ ਟੀਮ ਵਾਲੇ ਮੁੰਡੇ ਨੇ, ਉਹਨਾਂ ਨੂੰ ਬੇਨਤੀ ਹੈ ਟੀਮ ਨੂੰ ਨਾਲ ਜਿਹੜੇ ਪੰਜ ਚਾਰ ਮੁੰਡੇ ਆ ਜਿਹੜੇ ਆਪਣੇ ਮੈਡੀਕਲ ਵਾਲੇ ਨਾਲ ਜਾਣ, ਤਾਂ ਉਹਨਾਂ ਦੇ ਵੀ ਆਪਣਾ ਤੁਸੀਂ ਵੀ ਆਪਣਾ ਜਿਹੜਾ ਡਾਕਟਰ ਹੈਗੇ ਮੈਡੀਕਲ ਵਾਲੇ ਨਿਸ਼ਾਨੀ ਹੋਈ, ਠੀਕ ਹੈ। ਕਤਾਰ ਨਹੀਂ ਕਰਨੀ, ਕਤਾਰ ਦੇ ਨਾਲ ਸਾਰਿਆਂ ਨੇ ਜਾਣਾ ਹੈ। ਸ਼ਾਂਤਮਈ ਸਤਨਾਮ ਜਾਪ ਕਰਦੇ ਜਾਣਾ ਹੈ। ਦੂਜੇ ਸਾਰੇ ਇੱਥੇ ਰਹਿਣਾ ਹੈ। ਕੁਝ ਬੰਦੇ ਜਿਹੜੇ ਹੋ ਜਾਣਗੇ ਪੂਰੇ, ਜਿਹੜੇ ਪਿੱਛੇ ਆ ਰਹੇ ਨੇ ਉਹ।
ਤੂੰ ਨਾਲ ਹੀ ਜਾਏਂਗਾ ਇਕਬਾਲ ਦੇ? ਪ੍ਰਧਾਨ ਜੀ ਦਾ ਫੋਨ ਆ, ਜਾ ਟੱਪ ਜਾ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਨਾਲ ਹੀ ਰਹਿਣਾ ਬਾਈ ਚੰਗਾ ਅਕਬਾਲ ਵੀਰੇ ਦੇ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ
ਦੇ ਦਿਆਂਗੇ, ਕੋਈ ਨਹੀਂ, ਜਿਹਨੇ ਲੈਣੀ ਹੈ ਲੈ ਜੇ ਲੋਈ। ਜਿਹੜਾ ਆਪਣਾ ਸਪੀਕਰ ਦੀ ਬੋਲੀ ਤੇ ਨਹੀਂ ਕਿਸੇ ਨੇ ਜਾਣਾ ਗਾਂਹ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਨਹੀਂ, ਇੱਧਰ ਚੱਲ ਜਾਓ, ਕੋਈ ਨਹੀਂ, ਚੱਲ ਜਾਓ, ਚੱਲ ਜਾਓ।
ਵਾਹਿਗੁਰੂ।
ਪ੍ਰਧਾਨ ਜੀ, ਬੈਠੋ ਜਾਓ, ਬੈਠੋ।
ਸਤਿਨਾਮ ਵਾਹਿਗੁਰੂ।
ਬਸ ਜੀ, ਬਸ।
ਸਤਿਨਾਮ ਵਾਹਿਗੁਰੂ।
ਆ ਲੰਘ ਲੈਣ ਦਿਓ ਬਾਈ, ਬਾਈ ਲੰਘ ਲੈਣ ਦਿਓ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਪ੍ਰਧਾਨ ਜੀ, ਅਸੀਂ ਡੱਲੇਵਾਲ ਸਾਹਿਬ ਵਾਲਾ ਫੋਨ ਆ, ਲਾਈਵ ਚੱਲ ਰਿਹਾ ਜੀ।
ਅੱਗੇ ਨਹੀਂ ਜਾਣਾ, ਬੰਦ ਕਰੇ। ਅੱਛਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੰਨ੍ਹ ਕੇ ਬੇਨਤੀ ਹੈ ਬਾਈ ਜੀ।
ਸਤਿਨਾਮ ਵਾਹਿਗੁਰੂ।
ਨਹੀਂ ਜਾਣਾ ਜੀ ਕਿਸੇ ਨੇ ਗਾਂਹ, ਨਹੀਂ ਜਾਣਾ ਬਾਈ ਜੀ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇੱਥੇ ਰੁਕੋ। ਓਏ ਇੱਧਰ।
ਵਾਹਿਗੁਰੂ।
ਆ ਜਾਓ, ਆ ਜਾਓ, ਆ ਜਾਓ। ਤੈਨੂੰ ਕਿਹਨੇ ਕਹਿਣਾ ਤੂੰ ਗਾਂਹ ਜਾ ਵੜਾ। ਆ ਜਾਓ।
ਕੌਣ?
ਤੁਸੀਂ ਨਹੀਂ, ਉਹ ਮੁੰਡਾ।
ਡੱਲੇਵਾਲ ਸਾਹਿਬ ਵਾਲਾ ਫੋਨ ਆ।